ਆਜੋ ਦਿਖਾਉਂਦੇ ਆ ਇੱਕ ਐਸੀ ਚਮਤਕਾਰੀ ਥਾਂ ਜਿੱਥੇ ਆਉਣ ਦੇ ਨਾਲ ਟੁੱਟ ਜਾਂਦੇ ਨੇ ਸਾਰੇ ਦੁੱਖ, ਬਦਲ ਜਾਂਦੀ ਹੈ ਪੂਰੀ ਦੀ ਪੂਰੀ ਜ਼ਿੰਦਗੀ। ਇੱਥੇ ਲੋਕ ਹਜ਼ਾਰਾਂ ਕਿਲੋਮੀਟਰ ਤੋਂ ਸਫ਼ਰ ਕਰਕੇ ਵੀ ਆਉਂਦੇ ਨੇ, ਕਿਉਂਕਿ ਇੱਥੇ ਆ ਕੇ ਬਹੁਤ ਵੱਡੀਆਂ ਦਿੱਕਤਾਂ ਦੂਰ ਹੋ ਜਾਂਦੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ Jatt Babe television. ਦੋਸਤੋ, ਅੱਜ ਇੱਕ ਤੁਹਾਨੂੰ ਐਸੀ ਥਾਂ ਦਿਖਾਉਣੇ ਆ ਜਿੱਥੇ ਆਉਣ ਦੇ ਨਾਲ ਦਿੱਕਤਾਂ ਦੂਰ ਹੋ ਜਾਂਦੀਆਂ ਨੇ। ਸਭ ਤੋਂ ਪਹਿਲੀ ਮੈਂ ਤੁਹਾਨੂੰ ਗੱਲ ਦੱਸਦਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਲਾਸਟਿਕ ਦੇ ਤੋਤੇ ਹੁੰਦੇ ਨੇ, ਉਹ ਤੁਹਾਨੂੰ ਇਹ ਪਏ ਹਰੇ ਹਰੇ ਸਾਰੇ ਦਿਖ ਰਹੇ ਨੇ। ਹੁਣ ਤੁਸੀਂ ਸੋਚ ਲਓ ਕਿ ਐਨੇ ਤੋਤੇ ਅਗਰ ਇੱਥੇ ਚੜੇ ਹੋਏ ਨੇ ਤਾਂ ਇਹ ਜਿਹੜੀ ਜਗ੍ਹਾ ਹੈ ਕੋਈ ਖਾਸ ਹੈ। ਮਿੱਤਰੋ, ਜੋ ਸਭ ਤੋਂ ਵੱਡੀ ਦਿੱਕਤ ਇੱਥੇ ਆ ਕੇ ਦੂਰ ਹੁੰਦੀ ਹੈ ਉਹ ਇਹ ਹੈ ਕਿ ਅਗਰ ਕਿਸੇ ਦਾ ਬੱਚਾ ਚੰਗੀ ਤਰ੍ਹਾਂ ਬੋਲ ਨਹੀਂ ਰਿਹਾ, ਜਾਂ ਫਿਰ ਤੁਤਲਾ ਬੋਲਦਾ ਹੈ, ਜਾਂ ਫਿਰ ਬੋਲਣ ਦੇ ਵਿੱਚ ਉਸ ਨੂੰ ਕੋਈ ਦਿੱਕਤ ਆ ਰਹੀ ਹੈ ਅਤੇ ਉਮਰ ਵੀ ਉਸ ਦੀ ਵੱਡੀ ਹੁੰਦੀ ਜਾਂਦੀ ਹੈ, ਮਾਂ ਪਿਓ ਨੂੰ ਬਹੁਤ ਪਰੇਸ਼ਾਨੀ ਰਹਿਣ ਲੱਗਦੀ ਹੈ ਕਿ ਸਾਡਾ ਬੱਚਾ ਆਖਰ ਬੋਲ ਕਿਉਂ ਨਹੀਂ ਰਿਹਾ, ਤਾਂ ਉਹਨਾਂ ਨੂੰ ਇਸ ਜਗ੍ਹਾ ਤੇ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ ਹੈ। ਇੱਥੇ ਪਾਣੀ ਪਿਆਉਣ ਦੇ ਨਾਲ ਬੱਚਾ ਤੋਤੇ ਵਾਂਗ ਬੋਲਣ ਲੱਗ ਜਾਂਦਾ ਹੈ, ਇਸੇ ਕਰਕੇ ਇੱਥੇ ਤੋਤੇ ਚੜਾਏ ਜਾਂਦੇ ਹਨ। ਮੈਂ ਤੁਹਾਨੂੰ ਜਗ੍ਹਾ ਵੀ ਦੱਸਦਾ ਕਿ ਕਿਹੜੀ ਜਗ੍ਹਾ, ਕਿਹੜੇ ਦਿਨ ਤੁਸੀਂ ਨੇ ਆਉਣਾ, ਕਿਵੇਂ ਪਾਣੀ ਪਿਆਉਣਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਗ੍ਹਾ ਦਾ ਨਾਮ। ਦੋਸਤੋ, ਇਹ ਜਗ੍ਹਾ ਹੈਗੀ ਹੈ ਮਾਨਸਾ ਦੇ ਵਿੱਚ। ਮਾਨਸਾ ਉਹੀ ਜਿਹੜਾ ਆਪਾਂ ਬਾਈ ਸਿੱਧੂ ਮੂਸੇਵਾਲੇ ਕਰਕੇ ਜਾਣਦੇ ਆ। ਇੱਥੇ ਭਾਈ ਗੁਰਦਾਸ ਜੀ ਦੀ ਸਮਾਧ ਹੈ ਅਤੇ ਇੱਥੇ ਇੱਕ ਕੁੰਡ ਬਣਿਆ ਹੋਇਆ ਹੈ ਜਿਸ ਦੇ ਵਿੱਚੋਂ ਪਾਣੀ ਪਿਆਉਣ ਦੇ ਨਾਲ ਬੱਚਾ ਤੋਤੇ ਵਾਂਗ ਬੋਲਣ ਲੱਗ ਜਾਂਦਾ ਹੈ। ਸਭ ਤੋਂ ਪਹਿਲਾਂ ਜਦੋਂ ਤੁਸੀਂ ਨੇ ਇੱਥੇ ਆਉਣਾ ਹੈ, ਵੈਸੇ ਤਾਂ ਆਖਦੇ ਨੇ ਚਾਹੇ ਕਿਸੇ ਵੀ ਦਿਨ ਆ ਜਾਓ, ਪਰ ਇੱਥੇ ਲੋਕ ਐਤਵਾਰ ਤੇ ਮੰਗਲਵਾਰ ਨੂੰ ਜ਼ਿਆਦਾ ਆਉਂਦੇ ਨੇ। ਜਦੋਂ ਪਹਿਲੀ ਵਾਰ ਇੱਥੇ ਆਉਣਾ ਹੈ, ਬਾਹਰ ਤੁਸੀਂ ਨੇ ਇੱਕ ਬੋਤਲ ਲੈਣੀ ਹੈ, ਬਾਹਰੋਂ ਮਿਲ ਜੂਗੀ, ਪਾਣੀ ਦੀ ਖਾਲੀ ਬੋਤਲ ਲੈਣੀ ਹੈ ਅਤੇ ਉਸ ਤੋਂ ਬਾਅਦ ਤੁਸੀਂ ਨੇ ਨਾਲ ਪ੍ਰਸ਼ਾਦ ਲੈਣਾ ਹੈ, ਜੋ ਵੀ ਤੁਹਾਨੂੰ ਠੀਕ ਲੱਗਦਾ ਹੈ, ਅਤੇ ਤੁਸੀਂ ਨੇ ਇੱਥੇ ਆਪਣੇ ਕੁੰਡ ਦੇ ਵਿੱਚੋਂ ਆਪਣੇ ਬੱਚੇ ਨੂੰ ਤਿੰਨ ਚੂਲੀਆਂ ਭਰ ਕੇ ਪਾਣੀ ਪਿਆਉਣਾ ਹੈ ਅਤੇ ਤਿੰਨ ਵਾਰ ਇੱਥੇ ਆਉਣਾ ਹੈ। ਹਰ ਐਤਵਾਰ ਆ ਜਾਓ ਜਾਂ ਹਰ ਮੰਗਲਵਾਰ ਆ ਜਾਓ, ਤਿੰਨ ਵਾਰ ਤੁਸੀਂ ਨੇ ਇੱਥੇ ਹਾਜ਼ਰੀ ਲਵਾਉਣੀ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਨੇ ਆਖਰ ਦੇ ਵਿੱਚ ਆਉਣਾ ਹੈ, ਜਦੋਂ ਤੁਹਾਡਾ ਬੱਚਾ ਕਹਿੰਦੇ ਨੇ ਵੀ ਬੋਲਣ ਲੱਗ ਜਾਏਗਾ, ਉਦੋਂ ਤੁਸੀਂ ਨੇ ਇੱਥੇ ਤੋਤੇ ਚਾੜ ਕੇ ਜਾਣੇ ਨੇ। ਤੋਤੇ ਮਿਲਦੇ ਵੀ ਬਾਹਰੋਂ ਨੇ, ਬਾਹਰ ਬਾਈ ਰੇਹੜੀ ਵਾਲਾ ਬੈਠਿਆ, ਉਸ ਤੋਂ ਤੁਹਾਨੂੰ ਪ੍ਰਸ਼ਾਦ, ਪਾਣੀ ਦੀ ਬੋਤਲ ਜਿਹੜੀ ਤੁਸੀਂ ਨੇ ਖਾਲੀ ਲੈਣੀ ਹੈ ਤੇ ਕੁੰਡ ਦੇ ਵਿੱਚੋਂ ਜਿਹੜਾ ਪਾਣੀ ਹੈ ਘਰੇ ਲੈ ਕੇ ਜਾਣਾ ਹੈ। ਹਰ ਰੋਜ਼ ਉਹ ਵੀ ਤੁਸੀਂ ਨੇ ਬੱਚੇ ਨੂੰ ਦੋ ਤਿੰਨ ਵਾਰ ਪਿਆਉਣਾ, ਦੋ ਤਿੰਨ ਵਾਰ ਡੇਲੀ ਪਾਣੀ ਪਿਆਉਣਾ ਤੇ ਹਰ ਐਤਵਾਰ ਆਉਣਾ। ਉਰੇ ਤਿੰਨ ਐਤਵਾਰ ਪੂਰੇ ਕਰਨੇ ਨੇ ਤੁਸੀਂ ਨੇ ਅਤੇ ਉਸ ਤੋਂ ਬਾਅਦ ਤੁਹਾਡਾ ਬੱਚਾ ਕਹਿੰਦੇ ਗਾਰੰਟੀ ਹੈ ਤੋਤੇ ਵਾਂਗ ਬੋਲਣ ਲੱਗੇਗਾ ਅਤੇ ਆ ਕੇ ਫਿਰ ਤੋਤੇ ਚਾੜ ਜਾਓ ਅਤੇ ਖੁਸ਼ੀ-ਖੁਸ਼ੀ ਜਿਹੜੀ ਤੁਹਾਡੀ ਦਿੱਕਤ ਹੈ ਦੂਰ ਹੋ ਜਾਏਗੀ। ਦੋਸਤੋ, ਇਹ ਜਗ੍ਹਾ ਕਹਿੰਦੇ ਨੇ ਬਹੁਤ ਪੁਰਾਣੀ ਹੈ, ਕਾਫੀ ਸਮੇਂ ਤੋਂ ਇੱਥੇ ਦੁਨੀਆ ਆਉਂਦੀ ਹੈ, ਪਰ ਹੁਣ ਸੋਸ਼ਲ ਮੀਡੀਆ ਦਾ ਟਾਈਮ ਹੈ, ਜਦੋਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਈਆਂ ਤਾਂ ਇਸ ਜਗ੍ਹਾ ਦੇ ਉੱਪਰ ਬੰਬੇ ਤੱਕ ਦੇ ਕਹਿੰਦੇ ਨੇ ਵੀ ਲੋਕ ਆਉਂਦੇ ਨੇ। ਜਗ੍ਹਾ ਤੁਸੀਂ ਦੇਖ ਰਹੇ ਹੋ, ਤੋਤੇ ਦੇਖ ਕੇ ਵੀ ਹੈਰਾਨੀ ਹੁੰਦੀ ਹੈ ਕਿ ਐਨੇ ਤੋਤੇ ਇੱਥੇ ਚੜਾਏ ਹੋਏ ਨੇ ਕਿ ਬਿਲਕੁਲ ਥਾਂ ਹੀ ਨਹੀਂ ਹੈਗੀ ਹੋਰ ਚੜਾਉਣ ਨੂੰ। ਲੋਕ ਉਹ ਇੱਕ ਦੂਜੇ ਦੇ ਉੱਪਰ ਜਿਹੜੇ ਤੋਤੇ ਟੰਗਦੇ ਜਾਂਦੇ ਨੇ। ਅਤੇ ਹੁਣ ਤੁਸੀਂ ਸੋਚ ਲਓ ਕਿ ਅਗਰ ਇਹ ਤੋਤੇ ਕੋਈ ਚਾੜ ਕੇ ਗਿਆ, ਕਿਸੇ ਦੀ ਕੋਈ ਸੁੱਖ ਪੂਰੀ ਹੋਈ ਹੋਵੇਗੀ ਤਾਂ ਹੀ ਬੰਦਾ ਇੱਥੇ ਤੋਤੇ ਚੜਾ ਕੇ ਗਿਆ, ਕਿਉਂਕਿ ਕਹਿੰਦੇ ਨੇ ਕਿ ਚਮਤਕਾਰ ਨੂੰ ਨਮਸਕਾਰ ਹੈ। ਬਾਕੀ ਬਹੁਤ ਸਾਰੇ ਲੋਕ ਗਿਆਨੀ ਆਉਣਗੇ, ਕਹਿਣਗੇ ਕਿ ਵਹਿਮ ਹੈ, ਭਰਮ ਹੈ। ਬਾਈ ਕੋਈ ਗੱਲ ਨਹੀਂ, ਅਗਰ ਵਹਿਮ ਭਰਮ ਲੱਗਦਾ ਹੈ ਤਾਂ ਤੁਸੀਂ ਆਪਣੀ ਸੋਚ ਤੇ ਠੀਕ ਹੋਵੋਗੇ, ਪਰ ਜਿਨ੍ਹਾਂ ਨੂੰ ਕੋਈ ਦਿੱਕਤ ਹੈ ਇੱਕ ਵਾਰ ਤੁਸੀਂ ਇੱਥੇ ਜਾ ਕੇ ਜ਼ਰੂਰ ਦੇਖਿਓ। ਇਸ ਕੁੰਡ ਦੇ ਵਿੱਚੋਂ ਆਪਣੇ ਬੱਚੇ ਨੂੰ ਪਾਣੀ ਜ਼ਰੂਰ ਪਿਆਇਓ, ਗਾਰੰਟੀ ਹੈ ਕਿ ਤੁਹਾਡਾ ਬੱਚਾ ਜਿਹੜਾ ਬੋਲਣ ਜ਼ਰੂਰ ਲੱਗੇਗਾ। ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਸ਼ਰਧਾ, ਸ਼ਰਧਾ ਰੱਖ ਕੇ ਜਾਇਓ, ਫੇਰ ਹੀ ਤੁਹਾਨੂੰ ਕੋਈ ਇੱਥੇ ਫਲ ਮਿਲੇਗਾ। ਤਾਂ ਮਿੱਤਰੋ ਵੀਡੀਓ ਵੀ ਸ਼ੇਅਰ ਕਰ ਦਿਓ, ਕਿਉਂਕਿ ਹੋ ਸਕਦਾ ਕਿ ਵੀਡੀਓ ਕਿਸੇ ਹੋਰ ਬੰਦੇ ਦੇ ਕੰਮ ਆ ਜਾਏ। ਮੈਂ ਖੁਦ ਵੀ ਇੱਥੇ ਜਾ ਕੇ ਦੇਖ ਕੇ ਆਇਆ, ਬਹੁਤ ਦੂਰੋਂ ਦੂਰੋਂ ਜਿਹੜੇ ਇੱਥੇ ਹੈਗਾ ਲੋਕ ਆਉਂਦੇ ਨੇ। ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।